ਭਾਜਪਾ ਦੇ ਜ਼ਿਲ੍ਹਾ ਪ੍ਰਧਾਨ ਐਡਵੋਕੇਟ ਰਾਜਵਿੰਦਰ ਸਿੰਘ ਲੱਕੀ ਨੇ ਭਾਜਪਾ ਦੇ ਦਫ਼ਤਰ ਬਲਾਚੌਰ ਵਿਖੇ ਪ੍ਰੈਸ ਕਾਨਫਰੰਸ ਦੌਰਾਨ ਦੱਸਿਆ ਕਿ ਆਪਣਾ ਘਰ ਬਣਾਉਣ ਲਈ ਕੇਂਦਰ ਸਰਕਾਰ ਨੇ ਸਾਲ ਦੋ ਹਜ਼ਾਰ ਪੰਦਰਾਂ ਵਿੱਚ ਪ੍ਰਧਾਨ ਮੰਤਰੀ ਆਵਾਸ ਯੋਜਨਾ ਸ਼ੁਰੂ ਕੀਤੀ ਸੀ। ਇਸ ਸਕੀਮ ਵਿੱਚ ਲਾਭਪਾਤਰੀਆਂ ਨੂੰ ਮਕਾਨ ਬਣਾਉਣ ਲਈ ਸਰਕਾਰ ਤੋਂ ਵਿੱਤੀ ਮਦਦ ਮਿਲਦੀ ਹੈ। ਉਹਨਾਂ ਕਿਹਾ ਕਿ ਜੇਕਰ ਕੋਈ ਵੀ ਇਸ ਸਕੀਮ ਦਾ ਲਾਭ ਲੈਣਾ ਚਾਹੁੰਦਾ ਹੈ ਤਾਂ ਅਸੀਂ ਤੁਹਾਨੂੰ ਦੱਸਾਂਗੇ ਕਿ ਤੁਸੀਂ ਇਸ ਲਈ ਅਰਜ਼ੀ ਕਿਵੇਂ ਦੇ ਸਕਦੇ ਹੋ। ਹਾਲਾਂਕਿ ਤੁਸੀਂ ਇਸ ਸਕੀਮ ਲਈ ਆਨਲਾਈਨ ਅਤੇ ਆਫਲਾਈਨ ਦੋਵਾਂ ਲਈ ਅਰਜ਼ੀ ਦੇ ਸਕਦੇ ਹੋ।
ਕੇਂਦਰ ਸਰਕਾਰ ਦੀਆਂ ਜਿਹੜੀਆਂ ਵੱਖ-ਵੱਖ ਸਕੀਮਾਂ ਚੱਲ ਰਹੀਆਂ, ਜਿਹਦੇ ਵਿੱਚ ਆਯੁਸ਼ਮਾਨ ਕਾਰਡ ਪੰਜ ਪੰਜ ਲੱਖ ਦਾ ਫ੍ਰੀ ਇਲਾਜ ਹੋ ਰਿਹਾ ਹੈ। ਇਸੇ ਤਰ੍ਹਾਂ ਅ, ਕਿਸਾਨ ਸੰਮਾਨ ਨਿਧੀ, ਜਿਹਦੇ ਵਿੱਚ ਕਿਸਾਨਾਂ ਨੂੰ ਹਰ ਸਾਲ ਦੋ ਦੋ ਹਜ਼ਾਰ ਦੀਆਂ ਤਿੰਨ ਕਿਸ਼ਤਾਂ ਮਿਲਦੀਆਂ। ਤੇ ਇੱਕ ਬਹੁਤ ਹੀ ਵਧੀਆ ਸਕੀਮ ਕੇਂਦਰ ਸਰਕਾਰ ਦੀ, ਭਾਰਤੀ ਜਨਤਾ ਪਾਰਟੀ ਦੀ ਕੇਂਦਰ ਦੀ ਸਰਕਾਰ ਹੈ ਜਿਹੜੀ, ਉਹਦੇ ਵੱਲੋਂ ਆਵਾਸ ਯੋਜਨਾ, ਜਿਹੜੀ ਗ੍ਰਾਮੀਣ ਆਵਾਸ ਯੋਜਨਾ ਤੇ ਸ਼ਹਿਰੀ ਆਵਾਸ ਯੋਜਨਾ ਦੀ ਸਕੀਮ ਜਿਹੜੀ ਸੀਗੀ, ਉਹ ਦੁਬਾਰਾ ਅ, ਚਾਲੂ ਕੀਤੀ ਹੈ ਕੁਝ ਸਮਾਂ ਪਹਿਲਾਂ, ਤੇ ਉਹਦੀ ਲਾਸਟ ਡੇਟ ਜਿਹੜੀ ਹੈਗੀ ਆ ਉਹ ਇਕੱਤੀ ਮਾਰਚ ਹੈ। ਇਕੱਤੀ ਮਾਰਚ ਤੱਕ ਗ੍ਰਾਮੀਣ ਆਵਾਸ ਯੋਜਨਾ ਦੇ ਵਿੱਚ ਤੁਸੀਂ ਆਪਣਾ ਉਹ ਫਾਰਮ ਭਰ ਸਕਦੇ ਹੋ, ਕਿਉਂਕਿ ਪੰਜਾਬ ਦੇ ਅੰਦਰ ਇੱਕ ਬੜੀ ਵੱਡੀ ਅ, ਆ ਰਹੀ ਸੀ ਦਿੱਕਤ, ਇਹ ਆ ਰਹੀ ਸੀ ਕਿ ਇੱਥੇ ਆਮ ਆਦਮੀ ਸ- ਪਾਰਟੀ ਦੀ ਸਰਕਾਰ ਹੋਣ ਕਰਕੇ ਬਹੁਤੇ ਲੋਕਾਂ ਦੇ ਫਾਰਮ ਨਹੀਂ ਭਰੇ ਜਾਂਦੇ ਸੀ ਜਾਂ ਉਹ ਪਿਕ ਐਂਡ ਚੂਜ਼ the policy ਨਾਲ ਚੱਲ ਰਹੇ ਸੀ। ਉਹਦੇ ਲਈ ਕੇਂਦਰ ਸਰਕਾਰ ਨੇ ਇੱਕ ਐਸੀ ਐਪ ਬਣਾਈ ਹੈ ਜਿਹਦੇ ਨਾਲ ਤੁਸੀਂ ਉੱਥੇ ਜਾ ਕੇ ਆਪਣਾ ਸੈਲਫ ਵੈਰੀਫਿਕੇਸ਼ਨ ਕਰਕੇ ਆਪਣੇ ਆਪ ਫਾਰਮ ਭਰ ਸਕਦੇ ਹੋ। ਵੈਸੇ ਇਹ ਜਿਹੜੀ ਆਵਾਸ ਯੋਜਨਾ ਹੈਗੀ ਹੈ ਦਾ ਜਿਹੜਾ ਫਾਰਮ ਹੈ, ਆਨਲਾਈਨ ਫਾਰਮ ਹੈ, ਉਹ ਪੰਜਾਬ ਸਰਕਾਰ ਨੇ ਜਿਹੜੇ ਨਰੇਗਾ ਦੇ ਵਰਕਰ ਹੈ ਉਹਨਾਂ ਦੇ ਉੱਤੇ ਇੱਕ ਉਹਨਾਂ ਦਾ ਹੈੱਡ ਲਾਇਆ ਹੁੰਦਾ, ਮੇਟ ਕਹਿੰਦੇ ਜਿਹਨੂੰ, ਤੇ ਉਹ ਮੇਟ ਨੂੰ ਅਸੈਸ ਦੇਤਾ ਉਸ ਫਾਰਮ ਭਰਨ ਦਾ। ਆਨਲਾਈਨ ਫਾਰਮ ਜਿਹੜਾ ਭਰਿਆ ਜਾਂਦਾ ਹੈ, ਉਹਦੇ ਵਿੱਚ ਅਹ, ਉਹ ਮੇਟ ਫਾਰਮ ਭਰਦਾ ਹੈ ਮੌਕੇ ਤੇ ਜਾ ਕੇ, ਮਤਲਬ ਫਿਜ਼ੀਕਲ ਫਾਰਮ ਭਰਨ ਦੀ ਜਗ੍ਹਾ ਆਨਲਾਈਨ ਫਾਰਮ ਭਰ ਹੋ ਰਿਹਾ। ਉਹਦੇ ਲਈ ਜਿਹੜੀਆਂ ਚੀਜ਼ਾਂ ਡਾਕੂਮੈਂਟ ਜ਼ਰੂਰੀ ਹੈ, ਉਹ ਡਾਕੂਮੈਂਟ ਇਹ ਜ਼ਰੂਰੀ ਹੈ ਕਿ ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਕਿ ਉਹ ਜਿਹੜਾ ਫਾਰਮ ਭਰਿਆ ਜਾਣਾ ਹੈ, ਉਹ ਸਿਰਫ ਉਹਦੀ ਪ੍ਰੈਫਰੈਂਸ ਕਹ ਲਓ ਜਾਂ ਸਿਰਫ ਜਿਹੜੇ ਨਰੇਗਾ ਦੇ ਅੰਦਰ ਨਰੇਗਾ ਦੇ ਵਰਕਰ ਹੈਗੇ ਆ, ਜਿਨ੍ਹਾਂ ਦਾ ਜੌਬ ਕਾਰਡ ਬਣਿਆ ਹੋਇਆ, ਉਹਨਾਂ ਨੂੰ ਪ੍ਰੈਫਰੈਂਸ ਦਿੱਤੀ ਜਾ ਰਹੀ ਹੈ ਫਿਲਹਾਲ ਕਿ ਉਹਨਾਂ ਦਾ ਫਾਰਮ ਭਰਿਆ ਜਾਊਗਾ। ਉਹਦੇ ਲਈ ਉਹਦੇ ਵਿੱਚ ਵੀ ਜਿਹੜੀਆਂ ਮਹਿਲਾਵਾਂ, ਪਰਿਵਾਰ ਦੀਆਂ ਜਿਹੜੀਆਂ ਮੁਖੀ ਮਹਿਲਾਵਾਂ ਹੈਗੀਆਂ, ਜਿਨ੍ਹਾਂ ਦਾ ਨਰੇਗਾ ਦਾ ਜੌਬ ਕਾਰਡ ਬਣਿਆ ਹੋਇਆ, ਉਹ ਸਭ ਤੋਂ ਪਹਿਲਾਂ ਉਹਨਾਂ ਦੇ ਆਨਲਾਈਨ ਫਾਰਮ ਭਰੇ ਜਾਣੇ ਆ। ਉਹਦੇ ਵਿੱਚ ਤਿੰਨ ਡਾਕੂਮੈਂਟ ਚਾਹੀਦੇ ਆ ਮੌਜੂਦ ਮੌਕੇ ਤੇ। ਪਹਿਲਾ ਡਾਕੂਮੈਂਟ ਜਿਹੜਾ ਨਰੇਗਾ ਦਾ ਜੌਬ ਕਾਰਡ ਹੁੰਦਾ, ਉਹ ਹੋਣਾ ਜ਼ਰੂਰੀ ਹੈ। ਉਹ ਜੌਬ ਕਾਰਡ ਦੇ ਨਾਲ ਕੀ ਹੈ, ਜੌਬ ਕਾਰਡ ਦਾ ਉੱਤੇ ਜਿਹੜਾ ਨੰਬਰ ਹੈ, ਜਦੋਂ ਫਾਰਮ ਭਰਨਾ ਉਹ ਜੌਬ ਕਾਰਡ ਨੰਬਰ ਭਰਨਾ ਹੁੰਦਾ। ਉਸੇ ਤਰ੍ਹਾਂ ਦੂਸਰਾ ਆਧਾਰ ਕਾਰਡ ਚਾਹੀਦਾ ਹੈ, ਆਧਾਰ ਕਾਰਡ ਨੰਬਰ ਭਰਨਾ ਹੈ। ਤੇ ਤੀਸਰਾ ਬੈਂਕ ਅਕਾਊਂਟ ਦੀ ਕਾਪੀ ਚਾਹੀਦੀ ਹੈ, ਜਿਹਦੇ ਵਿੱਚੋਂ ਡਿਟੇਲ ਭਰਨੀ ਹੈ ਬੈਂਕ ਦੀ ਤੇ ਬੈਂਕ ਦਾ ਜਿਹੜਾ ਅਕਾਊਂਟ ਨੰਬਰ ਹੈ ਉਹ। ਇਹ ਤਿੰਨ ਚੀਜ਼ਾਂ ਹੋਣੀਆਂ ਜ਼ਰੂਰੀ ਹੈ। ਮੌਕੇ ਤੇ ਹੀ ਫਾਰਮ ਭਰਿਆ ਜਾਣਾ ਆਨਲਾਈਨ, ਮੌਕੇ ਤੇ ਹੀ ਉਸ ਬੰਦੇ ਦੀ ਜਿਹੜਾ ਬੰਦਾ ਜਿਹੜੇ ਵਿਅਕਤੀ ਦਾ ਫਾਰਮ ਭਰਨਾ ਹੈ ਉਹਦੀ ਵੈਰੀਫਿਕੇਸ਼ਨ ਹੋ ਜਾਣੀ ਹੈ ਆਨਲਾਈਨ, ਫੋਟੋ ਖਿੱਚ ਕੇ ਉੱਥੇ ਮੌਕੇ ਤੇ ਹੀ। ਤੇ ਮੌਕੇ ਤੇ ਹੀ ਜਿਹੜਾ ਘਰ ਹੈਗਾ, ਲੋਕੇਸ਼ਨ ਕਿਉਂਕਿ ਉੱਥੇ ਦੀ ਚੱਕਣੀ ਹੈ ਉਹਨਾਂ ਨੇ, ਲੋਕੇਸ਼ਨ ਔਨ ਕਰਨੀ ਪੈਣੀ ਹੈ, ਉਹ ਮੌਕੇ ਤੇ ਹੀ ਤੁਸੀਂ ਉਹ ਜਾ ਕੇ ਉਹਦੀਆਂ ਫੋਟੋਆਂ ਖਿੱਚਣੀਆਂ ਘਰ ਦੀਆਂ ਵੀ ਕੱਚੇ ਬਾਲੇ ਪਏ ਹੋਏ ਆ, ਕੰਧਾਂ ਕਿਵੇਂ ਹੈ, ਤੇ ਜਿਨ੍ਹਾਂ ਦੇ ਕੱਚੇ ਬਾਲੇ ਆ, ਟੀਨਾਂ ਪਈਆਂ ਹੋਈਆਂ, ਉਹਨਾਂ ਸਾਰਿਆਂ ਨੂੰ ਉਹ ਉਸ ਇਸ ਸੁਵਿਧਾ ਇਹਦੇ ਚ ਸੁਵਿਧਾ ਮਿਲਣੀ ਹੈ।
Chandar Consultants Limited Building Maintenance Handyman under Checkatrade platform is now available on your local London area. He has more than five years experience in same line. He used to work with reputed companies, agencies as well local builders with brothers. He is professional by plumbing, electrician, masonry, carpentering. For more information, please contact him at under Checkatrade platform w w w dot checkatrade dot com slash nine two one seven six zero. Chandar Consultants Limited, call him on this number zero seven nine four zero seven nine five six eight six.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।